ਵੈਸੇ ਤਾਂ ਦੇਖੋ ਦੋਸਤੋ, ਆਪਾਂ ਨੂੰ ਪਤਾ ਹੀ ਹੈ ਵੀ ਪੋਲੀਨੇਸ਼ਨ ਨਾਲ ਹੀ, ਪਰ ਜੇਕਰ ਤੁਸੀਂ ਆਪਣੇ ਚੀਕੂ ਦੇ ਉੱਤੇ ਫੁੱਲ ਤਾਂ ਆ ਰਹੇ ਆ ਪਰ ਡਿੱਗ ਰਹੇ ਆ ਬਾਰ-ਬਾਰ, ਇਸ ਦੇ ਲਈ ਇੱਕ ਤੁਸੀਂ ਐਕਸਪੈਰੀਮੈਂਟ ਕਰਕੇ ਦੇਖਣਾ, ਬਹੁਤ ਹੀ ਇਹ ਲਾਹੇਵੰਦ ਹੈ ਤਰੀਕਾ।
ਜਿਹੜਾ ਇਹ ਇਹ
ਜਿਵੇਂ ਤੁਸੀਂ ਆਹ ਦੇਖ ਪਾ ਰਹੇ ਹੋ, ਇਹ ਫੁੱਲ ਹਜੇ ਤੱਕ ਨਾ ਪੂਰਾ ਖਿੜਿਆ ਨਹੀਂ, ਪਰ ਤੁਸੀਂ ਆਪ ਹੀ ਆਪਣੇ ਪੌਦੇ 'ਤੇ ਕਰੋਗੇ ਤਾਂ ਤੁਹਾਨੂੰ ਇਸ ਦਾ ਰਿਜ਼ਲਟ ਬਹੁਤ ਵਧੀਆ ਮਿਲੇਗਾ।
ਜਦੋਂ ਆ ਰਹੇ ਹੋ,
ਇਸ 'ਤੇ ਬੰਪਰ ਫਲ ਆਇਆ ਜੀ ਇਸ ਵਾਰ, ਤੁਸੀਂ ਦੇਖ ਪਾ ਰਹੇ ਹੋ, ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਬਲਜੀਤ ਸਿੰਘ, ਤੁਹਾਡਾ Jeet farming and gardening channel ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਜਿੱਥੇ ਮੈਂ ਆ ਖੜ੍ਹਾ, ਇਹ ਸਾਡਾ ਹੈਗਾ ਚੀਕੂ ਦਾ ਪੌਦਾ ਜੀ, ਜੋ ਕਿ ਇਸ ਵਾਰ ਇਸਨੇ ਬਹੁਤ ਹੀ ਵਧੀਆ ਫਲ ਚੱਕਿਆ ਜੀ। ਜਿਸ ਦੇ ਵਿੱਚ ਅਸੀਂ ਇੱਕ ਵੀਡੀਓ ਦੇਖੀ ਸੀ, ਉਸ ਦੇ ਅਕੋਰਡਿੰਗ ਅਸੀਂ ਇੱਕ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਸੀ ਚੀਜ਼ ਨੂੰ। ਉਹ ਹੈਗੀ ਹੈ ਹੈਂਡ, ਹੱਥ ਨਾਲ ਆਪਾਂ ਪੋਲੀਨੇਸ਼ਨ ਕਰ ਸਕਦੇ ਹਾਂ ਫੁੱਲਾਂ ਰਾਹੀਂ, ਠੀਕ ਹੈ ਜੀ। ਉਹ ਚੀਜ਼ ਅਸੀਂ ਕੀਤੀ ਸੀ ਜਿਸ ਦੇ ਨਾਲ ਬਹੁਤ ਹੀ ਫਰਕ ਪਿਆ। ਮੈਂ ਤੁਹਾਨੂੰ ਨਜ਼ਦੀਕ ਤੋਂ ਦਿਖਾਉਣਾ ਚਾਹੂੰਗਾ। ਤੁਸੀਂ ਪਹਿਲਾਂ ਤਾਂ ਇਸ ਦੇ ਉੱਪਰ ਫਲ ਦੇਖੋ ਜੀ ਕਿੰਨਾ ਲੱਗਿਆ ਇਸ ਵਾਰ। ਦੇਖੋ, ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ ਚਾਰ ਤੋਂ ਪੰਜ ਚੀਕੂ ਇੱਥੇ ਲੱਗੇ ਹੋਏ ਨੇ। ਇਸ ਜਗ੍ਹਾ 'ਤੇ ਵੀ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ 'ਤੇ ਵੀ ਦੇਖ ਸਕਦੇ ਹੋ। ਇਹ ਇੱਕੋ ਹੀ ਟਾਹਣੀ ਹੈ, ਇਹ ਜਿਹੜਾ ਤੁਸੀਂ ਦੇਖ ਰਹੇ ਹੋ ਆਹ ਟਾਹਣੀ ਇੱਕੋ ਹੀ ਟਾਹਣੀ ਹੈ। ਇਸ ਦੇ ਉੱਤੇ ਫਲ ਦੇਖੋ ਤੁਸੀਂ ਕਿੰਨਾ ਜ਼ਿਆਦਾ ਫਲ ਆਇਆ ਚੀਕੂ ਦੇ ਉੱਪਰ। ਅਤੇ ਹੋਰ ਵੀ ਤੁਸੀਂ ਜਿੱਥੇ ਵੀ ਨਿਗਾਹ ਮਾਰੋਗੇ ਹਰ ਇੱਕ ਥਾਂ 'ਤੇ ਤੁਸੀਂ ਦੇਖੋਗੇ ਆਹ ਸਾਰੇ ਫਲ ਹੀ ਫਲ ਹੈ, ਠੀਕ ਹੈ ਜੀ। ਅਤੇ ਜਿਹੜਾ ਇਹ ਫਲ ਹੈ, ਇਹ ਇੱਕ ਅਸੀਂ ਵਿਧੀ ਕੀਤੀ ਸੀ ਜਿਹਦੇ ਨਾਲ ਹੋਇਆ, ਇਹ ਬਹੁਤ ਜ਼ਿਆਦਾ ਫਲ ਹੋਇਆ। ਸੋ ਮੈਂ ਤੁਹਾਨੂੰ ਇਸ ਬਾਰੇ ਦਿਖਾਉਣਾ ਚਾਹਾਂਗਾ। ਵੈਸੇ ਤਾਂ ਦੇਖੋ ਦੋਸਤੋ, ਆਪਾਂ ਨੂੰ ਪਤਾ ਹੀ ਹੈ ਵੀ ਪੋਲੀਨੇਸ਼ਨ ਨਾਲ ਹੀ ਜਿਹੜਾ ਇਹ ਫਲ ਉਹ ਬਣਦਾ, ਪਰ ਕਈ ਵਾਰ ਕੀ ਹੁੰਦਾ ਹੈ, ਜ਼ਿਆਦਾ ਆਪਣੇ ਫੁੱਲ ਡਿੱਗ ਜਾਂਦੇ ਆ ਜੀ। ਪਰ ਜੇਕਰ ਤੁਸੀਂ ਆਪਣੇ ਚੀਕੂ ਦੇ ਉੱਤੇ ਫੁੱਲ ਤਾਂ ਆ ਰਹੇ ਆ ਪਰ ਡਿੱਗ ਰਹੇ ਆ ਬਾਰ-ਬਾਰ, ਇਸ ਦੇ ਲਈ ਇੱਕ ਤੁਸੀਂ ਐਕਸਪੈਰੀਮੈਂਟ ਕਰਕੇ ਦੇਖਣਾ, ਬਹੁਤ ਹੀ ਇਹ ਲਾਹੇਵੰਦ ਇੱਕ ਤਰੀਕਾ ਹੈ। ਜਿਵੇਂ ਤੁਸੀਂ ਆਹ ਦੇਖ ਪਾ ਰਹੇ ਹੋ, ਇਹ ਫੁੱਲ ਹਜੇ ਤੱਕ ਨਾ ਪੂਰਾ ਖਿੜਿਆ ਨਹੀਂ, ਪਰ ਜਦੋਂ ਇਹ ਖਿੜਿਆ ਹੋਵੇ ਦੋਸਤੋ, ਇਹਨੂੰ ਕੀ ਕਰਨਾ ਹੈ, ਬਸ ਬਹੁਤ ਹੀ ਆਸਾਨੀ ਨਾਲ ਤੁਸੀਂ ਕੀ ਕਰਨਾ, ਇਸ ਨੂੰ ਇਸ ਤਰ੍ਹਾਂ ਦੱਬ ਦੇਣਾ। ਮੇਰੀ ਵੀਡੀਓ ਨੂੰ ਅੰਤ ਤੱਕ ਦੇਖਿਓ, ਬਹੁਤ ਹੀ ਜਾਣਕਾਰੀ ਇਸ 'ਤੇ ਮਿਲਣ ਵਾਲੀ ਹੈ ਤੁਹਾਨੂੰ ਚੀਕੂ ਦੇ ਰਿਗਾਰਡਿੰਗ। ਅਤੇ ਇੱਕ ਵਾਰ ਐਂ ਦੱਬ ਦੇਣਾ, ਦੋ ਵਾਰੀ ਤੁਸੀਂ ਇਸ ਫੁੱਲ ਨੂੰ ਦੱਬ ਦੇਣਾ ਅਤੇ ਇਸ ਦਾ ਤੁਸੀਂ ਰਿਜ਼ਲਟ ਤੁਸੀਂ ਆਪ ਖੁਦ ਹੀ ਤੁਸੀਂ ਦੇਖ ਕੇ ਤੁਸੀਂ ਆਪ ਹੀ ਆਪਣੇ ਪੌਦੇ 'ਤੇ ਕਰੋਗੇ ਤਾਂ ਤੁਹਾਨੂੰ ਇਸ ਦਾ ਰਿਜ਼ਲਟ ਬਹੁਤ ਵਧੀਆ ਮਿਲੇਗਾ। ਤੁਹਾਨੂੰ ਆਹ ਖੁਦ ਹੀ ਦਿਖਾ ਦਿੰਦੇ ਆ ਜੀ। ਦੇਖੋ, ਸਾਡੇ ਪੌਦੇ ਦੇ ਉੱਤੇ ਹਰ ਇੱਕ ਜਗ੍ਹਾ 'ਤੇ ਫਲ ਹੈ ਜੀ, ਹਰ ਇੱਕ ਜਗ੍ਹਾ 'ਤੇ ਫੁੱਲ ਹੈ ਜੀ। ਤੁਸੀਂ ਇਸ ਸਾਈਡ ਦੇਖ ਸਕਦੇ ਹੋ, ਆ ਸਾਰੇ ਫੁੱਲ ਫਲ ਬਣ ਚੁੱਕੇ ਆ। ਇੱਕ ਇੱਕ ਜਗ੍ਹਾ 'ਤੇ ਚਾਰ ਚਾਰ ਪੰਜ ਪੰਜ ਚੀਕੂ ਹੈ। ਦੇਖੋ ਦੇਖੋ ਤੁਸੀਂ ਹਰ ਇੱਕ ਜਗ੍ਹਾ 'ਤੇ, ਮੈਂ ਕਿੱਥੇ ਕਿੱਥੇ ਦਿਖਾਵਾਂ ਕਿੱਥੇ ਨਹੀਂ ਚੀਕੂ, ਹਰ ਇੱਕ ਜਗ੍ਹਾ 'ਤੇ ਚੀਕੂ ਹੈ ਜੀ, ਤੁਸੀਂ ਦੇਖ ਪਾ ਰਹੇ ਹੋ। ਇਸ 'ਤੇ ਬੰਪਰ ਫਲ ਆਇਆ ਜੀ ਇਸ ਵਾਰ, ਤੁਸੀਂ ਦੇਖ ਪਾ ਰਹੇ ਹੋ, ਦੇਖੋ। ਠੀਕ ਹੈ ਜੀ, ਇਸ ਤਰ੍ਹਾਂ ਟਰਾਇਲ ਕਰਕੇ ਦੇਖੋ ਦੋਸਤੋ, ਤੁਸੀਂ ਵੀ ਬਹੁਤ ਸਾਰਾ ਫਲ ਇਸ ਤੋਂ ਪੌਦੇ ਤੋਂ ਲੈ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਹਾਨੂੰ ਇਹ ਜਾਣਕਾਰੀ ਲਾਹੇਵੰਦ ਲੱਗੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ ਅਤੇ ਹੋਰ ਵੀ ਲੋਕਾਂ ਨੂੰ ਸ਼ੇਅਰ ਕਰਨਾ ਜੀ। ਧੰਨਵਾਦ ਜੀ।